ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਵੀਰ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਚੱਲੇ ਸੀਗੇ। ਰਸਤੇ 'ਚ ਜਾਂਦੇ ਉਹ ਕਹਿੰਦੇ ਭੁੱਖ ਲੱਗੀ ਹੈ। ਰਸਤੇ 'ਚੋਂ ਵੀਰ ਕੋਲੋਂ ਖੜ੍ਹ ਕੇ ਛੋਲੇ ਭਟੂਰੇ ਖਾਣ ਲੱਗ ਗਏ। ਜਦੋਂ ਉਹਨਾਂ ਨੇ ਛੋਲੇ ਭਟੂਰੇ ਖਾ ਕੇ ਅਤੇ ਵੀਰ ਨੂੰ ਪੈਸੇ ਦੇਣਾ ਚਾਹਿਆ ਤਾਂ ਉਹ ਵੀਰ ਨੇ ਜਵਾਬ ਦੇ ਤਾ। ਉਹ ਕਹਿੰਦਾ, ਬਾਈ ਮੈਂ ਵੀ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਹੀ ਚੱਲਿਆ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਦਾ, ਜੋ ਵੀਰ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਆਪਣਾ ਸਾਰਾ ਰਾਸ਼ਨ ਫਰੀ ਲੈ ਕੇ ਚੱਲਿਆ ਗਾ। ਉਹ ਕਹਿੰਦਾ ਮੈਂ ਸੇਵਾ ਵਾਸਤੇ ਹੀ ਆਇਆ। ਬਟਾਲੇ ਤੋਂ ਵੀਰ ਆਇਆ ਹੋਇਆ ਗਾ। ਬਹੁਤ ਬਹੁਤ ਧੰਨਵਾਦ, ਪਰਦੇਸੀ ਵੀਰ ਹੈ। ਚਲੋ ਪੰਜਾਬ ਨਾਲ ਕੋਈ ਤਾਂ ਖੜ੍ਹਿਆ। ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ। ਵਾਹਿਗੁਰੂ ਅੱਗੇ ਅਰਦਾਸ ਕਰੋ, ਇਹਦੀ ਹੜ੍ਹ ਪੀੜਤਾਂ ਦੀ ਸੇਵਾ ਜਿਹੜੀ ਉਹ ਇਹਨੂੰ ਬਾਈ ਨੂੰ ਫਲ ਜ਼ਰੂਰ ਮਿਲੇ ਇਸ ਚੀਜ਼ ਦਾ, ਤਾਂ ਜੋ ਅੱਗੇ ਤੋਂ ਬਾਅਦ ਵੀ ਕਦੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਇਹ ਇਹ ਵੀਰ ਕੋਲੋਂ ਜਾ ਕੇ ਉਹ ਕੁਛ ਵੀ ਖਾ ਪੀ ਸਕਦੇ ਆ, ਤਾਂ ਇਹਦੀ ਆਮਦਨ 'ਚ ਥੋੜ੍ਹੀ ਤਰੱਕੀ ਹੋਵੇ। ਜ਼ਰੂਰੀ ਨਹੀਂ ਹੁੰਦਾ ਕਿ ਸੇਵਾ ਆਪਾਂ ਵੱਧ ਕਰਨੀ ਹੈ ਜਾਂ ਥੋੜ੍ਹੀ ਕਰਨੀ ਹੈ, ਪਰ ਦਿਲ ਵੱਡਾ ਹੋਣਾ ਚਾਹੀਦਾ ਸੇਵਾ ਕਰਨ ਵਾਸਤੇ। ਗਰੀਬ ਪਰਿਵਾਰ ਦਾ ਬੰਦਾ ਗਾ, ਪਰਦੇਸੀ ਬੰਦਾ ਹੈ, ਪੰਜਾਬ 'ਚ ਰਹਿ ਕੇ ਆਪਣੇ ਖਰਚੇ ਪੂਰੇ ਕਰ ਰਿਹਾ ਹੈਗਾ। ਚਲੋ ਜੋ ਵੀ ਆਮਦਨ ਕਰਦਾ ਗਾ, ਉਹ 'ਚੋਂ ਕੁਛ ਬਚਾ ਕੇ ਆਪਦਾ ਪਿੰਡ ਵੀ ਭੇਜਦਾ ਹੋਣਾ ਗਾ, ਪਰ ਫਿਰ ਵੀ ਵੀਰ ਹੜ੍ਹ ਪੀੜਤਾਂ ਵਾਸਤੇ ਪ੍ਰਭਾਵਿਤ ਹੋ ਕੇ ਸੇਵਾ ਲੈ ਕੇ ਚੱਲਿਆ। ਵੀਰ ਬਟਾਲੇ ਤੋਂ ਆਇਆ, ਪਰਦੇਸੀ ਬੰਦਾ ਗਾ, ਸੇਵਾ ਕਰਨ ਚੱਲਿਆ ਡੇਰਾ ਬਾਬਾ ਨਾਨਕ। ਸਾਰੇ ਜਣੇ ਬਈ ਤਹਿ ਦਿਲੋਂ ਧੰਨਵਾਦ ਕਰੋ ਇਹ ਵੀਰ ਲਈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਿਓ ਵੀਰੇ, ਧੰਨਵਾਦ ਜੀ।